ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਟੌਪ ਕਲਾਸ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਇੱਕ ਬਈ ਆ ਗਈ ਗਰਲੈਂਡੋ ਨਸਲ ਚ ਤੇ ਤਾਜੀ ਸੂਈ ਵੀ ਆ, ਬੱਚਾ ਵੀ ਮਗਰ ਵੱਛੀ ਆ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਸਹਿਣਾ, ਭਾਈ ਰੂਪਾ, ਸ਼ਾਨਾ ਗੁਲਾਬ ਸਿੰਘ ਵਾਲਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਹੂੰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਬਾਈ ਦਾ ਕੰਟੈਕਟ ਨੰਬਰ ਆ। ਬਾਈ ਜਿਹੜੀ ਬੈਠ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ ਇਹ। ਕੱਲ ਦੀ ਰਾਤ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਕੱਲ ਰਾਤ।
ਹਾਂ, ਹੁਣ ਤੜਕੇ ਦੀ ਚਵਾਈ ਕਰੀ ਵੀ ਆ।
ਤੇ ਜੇਰ ਜੂਰ ਪੈ ਗਈ?
ਹਾਂਜੀ, ਲੈ ਬੱਚੀ ਹੈ ਜੀ।
ਬੱਚਾ ਕੀ ਦੇਤਾ? ਬੱਚੀ ਬੜੀ ਚੰਗੀ ਹੈ ਨਾ।
ਹਾਂ, ਨਾੜੂਆ ਨਾਲ ਹੀ ਆ ਬੱਸੀ ਦਾ, ਦੇਖ ਲੈ।
ਕਿਆ ਬਾਤ ਆ ਬਾਈ। ਹੂੰ, ਨਾੜੂਆ ਨਾਲਾ ਦਿਖਾ ਦੇ।
ਹੂੰ ਤੜਕੇ ਦੀ ਚਵਾਈ ਆਪਾਂ ਛੇ ਵਜੇ ਕਰੀ ਆ।
ਓਕੇ ਆ ਬਾਈ। ਇਹ ਠੰਡੀ ਕਿਵੇਂ ਆ? ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਲੈ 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 ਲੈ,
ਠੰਡੀ ਸੀਲ ਆ। ਤੇ ਸਵੇਰੇ ਚਵਾਈ ਕਿੰਨੇ ਵਜੇ ਕਰੀ ਸੀ?
ਛੇ ਵਜੇ ਕਰੀਏ ਜੀ।
ਅੱਠ ਵੱਜ ਕੇ ਚੁਤਾਲੀ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਈ।
ਤੜਕੇ ਆਪਾਂ ਐ ਮੰਨ ਲਾ ਵੀ ਚਾਰ ਕਿਲੋ ਦੁੱਧ ਕੱਢਤਾ।
ਓਕੇ ਬਾਈ।
ਹਾਂ, ਫੈਟ ਬਹੁਤ ਵਧੀਆ ਹੁੰਦੀ ਹੈ।
ਹੂੰ, ਫੈਂਟ ਬਹੁਤ ਹੋਊ ਇਹਦੀ, ਗਰਮੀ ਨਹੀਂ ਮੰਨਦੀ ਹੈ ਨਾ, ਤੋਹਫਾ ਹੀ ਆ ਕਿ ਨਹੀਂ?
ਹਾਂ, ਤੋਹਫਾ ਹੀ ਹੈ, ਠੰਡੀ ਸੀਲ ਆ ਬਾਕੀ ਕੋਈ ਐ ਨਹੀਂ।
ਹੂੰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਾਈ।
ਲੈ
ਕਿਆ ਬਾਤ ਆ, ਠੰਡੀ ਵਾਲੀ ਆ ਯਾਰ ਹਨਾ।
ਲੈ, ਠੰਡੀ ਬਹੁਤ ਹੈ। ਲੈ
ਹੂੰ, ਨਸਲ ਕਿਹੜੀ ਆ ਇਹ?
ਗਰਲੈਂਡੋ।
ਗਰਲੈਂਡੋ ਆ ਗਈ।
ਹਾਂਜੀ,
ਠੀਕ ਹੈ ਬਾਈ, ਖੋਲ ਦੇ ਮਾੜੀ ਤੋਰ। ਬਰੀਡ ਇੱਕ ਨੰਬਰ ਆ, ਤੋਹਫਾ ਹੀ ਆ, ਮੱਝ ਨਾਲ ਦਾ ਦੁੱਧ ਦੇ ਦੇਣਾ। ਫੈਂਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਸੂਈ ਸਵਾਈ ਆ, ਬੱਚਾ ਵੀ ਵੱਛੀ ਦੇਤੀ, ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਆ ਜਾ।
ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਦੀ ਆ।
ਹਾਂ,
ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਹੈਗਾ ਬਾਈ।
ਹੂੰ ਬਾਕੀ ਟਾਈਮ ਦੱਸ ਦੇ, ਆਪਣੀ ਚਵਾਈ ਕਰੀ ਹੋਈ ਵੀ ਆਹ ਟਾਈਮ ਆ।
ਕੀ ਮੁੱਲ ਆ ਵੀਰੇ ਜਾਇਜ਼? ਹਾਂ ਟਾਈਮ ਦੱਸਤਾ ਬਾਈ, ਕੋਈ ਨਹੀਂ। ਕੀ ਮੁੱਲ ਆ ਜਾਇਜ਼ ਆ ਬਾਈ?
ਮੁੱਲ ਤਾਂ ਇਹਦਾ ਕਰਾ ਪਚਵੰਜਾ ਹਜ਼ਾਰ, ਪੰਜਾਹ ਹਜ਼ਾਰ ਦੀ ਦੇਵਾਂਗੇ।
ਹਾਂਜੀ, ਮੁੱਲ ਪਚਵੰਜਾ ਹਜ਼ਾਰ ਆ, ਪੰਜਾਹ ਹਜ਼ਾਰ ਦੀ ਬੈੜ ਆ ਜਿਹੜੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹੂੰ
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਲੈ,
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਂਦਾ। ਠੰਡੀ ਦਾ ਇੰਨੀ ਗਾ, ਬੱਚਾ ਛੱਡ ਤੇ ਨਿਆਣਾ ਪਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਹਿੰਦੇ ਜੀ।
ਕੋਈ ਵਾਸਤਾ ਨਹੀਂ ਇਹਨੂੰ, ਨਾ ਨਾ ਕੋਈ ਵਾਸਤਾ ਨਹੀਂ।
ਹੂੰ, ਬਾਹਲੀ ਠੰਡੀ ਆ ਯਾਰ ਕਰਮ ਵਾਲੀ।
ਲੈ
ਹੂੰ, ਲੈ ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ
ਬਾਹਲੀ ਚੰਗੀ ਚਵਾਈ ਆ ਨਾ।
ਲੈ ਲੈ,
ਹੂੰ, ਲੈ ਮੋਟੀ ਮੋਟੀ ਚਵਾਈ ਆ, ਕਿਆ ਬਾਤ ਆ ਬਾਈ। ਇੱਕ ਨੰਬਰ ਚੋਣ ਆ ਬਈ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ। ਲੈ ਓਕੇ ਆ ਬਈ ਚਵਾਈ। ਹੂੰ, ਠੰਡੀ ਸੀਲ, ਬਾਕੀ ਤੋਹਫਾ ਹੀ ਆ ਗਰਮੀਆਂ ਦਾ ਕਿ ਨਹੀਂ ਬਾਈ?
ਹਾਂ ਹਾਂ,
ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆ।
ਗਰਮੀ ਜਮਾ ਨਹੀਂ ਮੰਨਦੀ। ਬਾਕੀ ਦੁੱਧ ਇਹਨੇ ਚੌਦਾਂ ਕਿਲੋ ਪਹਿਲੇ ਸੂਏ ਦਿੱਤਾ, ਐਰਕੀ ਦੇ ਦੂ ਸੋਲਾਂ ਸਤਾਰਾਂ ਕਿਲੋ।
ਠੀਕ ਆ ਬਾਈ।
ਹਾਂ, ਦੁੱਧ ਮੈਂ ਸਰਗਾ।
ਹੂੰ, ਓਕੇ ਬਾਈ।
ਹਾਂ,
ਹੂੰ, ਅੱਗੇ ਜਰਸੀ।
ਜਰਸੀ ਨੇ ਦੂਜਾ ਸੂਆ ਸੂਣਾ ਜੀ।
ਕਿੰਨੇ ਦਿਨ ਲਊ?
ਇਹ ਇਹਦੇ ਪੰਜ ਦਿਨ ਪਏ ਆ ਜੀ। ਆ ਟੋਆ ਟਾ ਦਿਖਾ ਦੇ ਬੋਦੀ ਬਾਦੀ।
ਸਹੀ ਗੱਲ ਆ ਬਈ, ਟੋਆ ਟੂਆ ਬਹੁਤ ਚੰਗਾ।
ਹਾਂ, ਪੰਜਾਬ ਵਾਲੀ ਜਰਸੀ ਆ, ਕੋਈ ਛੋਟੀ ਜਿਹੀ ਕੋਈ ਹਿਮਾਚਲ ਵਾਲੀ ਨਹੀਂ।
ਸਹੀ ਗੱਲ ਆ ਬਈ।
ਹਾਂ, ਪੂਰੀ ਇੱਕ ਆ ਮਾੜਾ ਜਿਹਾ ਇਧਰਲੇ ਥਾਂ ਤੇ ਮੌਕਾ ਹੈ ਅੰਦਰਲੇ ਪਾਸੇ, ਉਹ ਦਿਖਾ ਦੇ।
ਅੱਛਾ, ਠੀਕ ਆ।
ਜਦੋਂ ਸੂਪੀ ਆਪੀ ਝੜ ਜਾਂਦਾ ਉਹ। ਮਾੜੀ ਜੀ ਫੋੜ ਜੀ ਆ ਦਿਖਾ ਦੇ। ਕਿਉਂ ਆਪਾਂ ਅਗਲਾ ਕਹਿੰਦਾ ਵੀ ਦਿਖਾਇਆ ਨਹੀਂ।
ਹੂੰ, ਉਹ ਪਰਲੇ ਬਹਿਣੀ ਵਾਲੇ ਪਾਸੇ ਕੰਨੀ ਆ ਨਾ, ਪਰਲੇ ਪਾਸੇ।
ਹਾਂ ਹਾਂ, ਅੰਦਰਲੇ ਪਾਸੇ।
ਹੂੰ, ਠੀਕ ਆ, ਕਾਲਾ ਜਿਹਾ।
ਹਾਂ, ਕਾਲਾ ਜਿਹਾ ਬਰੀਕ ਜੇ ਨਹੀਂ ਮੌਕੇ ਜਾਂਦੇ।
ਹੂੰ, ਸਹੀ ਆ।
ਹੂੰ, ਨਾ ਕੋਈ ਚੱਕਰ ਨਹੀਂ, ਉਹ ਅਗਲਾ ਕਹਿੰਦਾ ਆਪਾਂ ਦਿਖਾਤਾ।
ਚੱਕਰ ਤਾਂ ਉਹਦਾ ਕੋਈ ਨਹੀਂ ਹੋਣਾ। ਹੂੰ, ਠੀਕ ਆ।
ਹਾਂ, ਅਜੇ ਪੰਜ ਕੁ ਦਿਨ ਲੈ ਜੂ।
ਹੂੰ,
ਇਹਨੇ ਪਹਿਲੇ ਸੂਏ ਦਿੱਤਾ ਦੁੱਧ ਸੋਲਾਂ ਲੀਟਰ, ਐਰਕੀ ਦੇ ਦੂ ਅਠਾਰਾਂ ਲੀਟਰ, ਹੁਣ ਦੂਜੇ ਸੂਏ ਸੂਗੀ।
ਠੀਕ ਆ ਬਾਈ। ਹੂੰ, ਫੇਸ ਦੀ ਬਿਊਟੀ ਦੇਖੋ ਬਾਈ, ਟੋਆ ਟੂਆ ਚੰਗਾ, ਬੋਦੀ ਚੰਗੀ ਆ, ਜਾਨ ਵਾਲੀ ਵੈੜ ਆ, ਕੱਦ ਵਾਲੀ ਆ ਬਾਈ ਹਨਾ, ਛੋਟੀ ਨਾ ਮੰਨਿਓ, ਕੱਦ ਵਾਲੀ ਆ।
ਬਾਕੀ ਜਾਨ ਵਾਲੀ ਬਹਿੜ ਆ ਗਈ, ਕੋਈ ਐ ਨਹੀਂ। ਹੂੰ, ਕੱਦ ਵਾਲੀ ਆ, ਰਾਜੀ ਰੂਜੀ ਆ, ਕੋਈ ਛੋਟੀ ਨਾ ਹੈ ਪੂਰੀ, ਹਾਂ, ਕੱਦ ਵਾਲੀ ਆ।
ਹੂੰ, ਬਾਕੀ ਜਰਸੀ ਆ, ਮੰਗ ਹੀ ਫੁੱਲ ਆ ਕਰਨ ਵਾਲੀ ਦੀ ਹਨਾ, ਮਿਲਦੀ ਘੱਟ ਆ।
ਹਾਂ ਹਾਂ, ਮਿਲਦੀ ਘੱਟ।
ਹੂੰ, ਸਹੀ ਗੱਲ ਆ ਬਾਈ।
ਬਾਕੀ ਰਾਜੀ ਆ, ਕੋਈ ਲਿੱਸੀ ਨਹੀਂ। ਹਾਂ,
ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਇਹਦਾ ਕਿੰਨਾ ਮਰਜ਼ੀ ਕਰਾ ਲਾ, ਚਾਹੇ ਪੈਂਹਠ ਕਰਾ ਲਾ, ਚਾਹੇ ਸੱਤਰ ਕਰਾ ਲਾ, ਬਸ ਅਠਵੰਜਾ ਹਜ਼ਾਰ ਦੀ ਦੇਵਾਂਗੇ।
ਹੂੰ ਹੂੰ ਹੂੰ, ਠੀਕ ਆ ਬਾਈ।
ਹਾਂ
ਮੁੱਲ ਕਰਾਉਣਾ ਬਾਈ ਕਹਿੰਦਾ ਪੈਂਹਠ ਸੱਤਰ ਜਿੱਡਾ ਮਰਜ਼ੀ ਕਰਾਓ, ਅਠਵੰਜਾ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਾਂਗੇ।
ਹੂੰ
ਮੌਕੇ ਤੇ ਬਈ ਮਾੜਾ ਮੋਟਾ ਹੀ ਮਾਨਤਾਨ ਹੋਊਗਾ, ਬਾਹਲਾ ਨਹੀਂ ਹੋਣਾ।
ਹੂੰ
ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਮੁੱਲ ਹੁੰਦੇ ਹੈਗੇ, ਲੈਣ ਦੇਣ ਵਾਲੇ ਮੁੱਲ ਹੁੰਦੇ ਆ।
ਕਿਉਂ ਕੋਈ ਐ ਨਹੀਂ ਵੀ ਐ ਪੂਰੀ ਵਧੀਆ ਬੈੜ ਆ, ਪੰਜਾਬ ਵਾਲੀ ਜਰਸੀ ਆ, ਕੋਈ ਐ ਨਹੀਂ।
ਹੂੰ, ਸਹੀ ਗੱਲ ਆ ਬਾਈ।
ਬਾਕੀ ਜਾਨ ਵਾਲੀ ਆ, ਕੋਈ ਲਿੱਸੀ ਲਾਵੀ ਨਹੀਂ।
ਹੂੰ, ਜਾਨ ਵਾਲੇ, ਸਹੀ ਗੱਲ ਆ।
ਹਾਂ
ਹੂੰ, ਬਾਕੀ ਮੁੱਲ ਜਾਇਜ਼ ਆ।
ਹਾਂ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।